ਸੜਕ ਦੇ ਉੱਤੇ ਬੇਕਾਬੂ ਹੋਈ ਇਹ ਬੱਸ, ਜਿਸ ਦੇ ਵਿੱਚ ਕਈ ਸਵਾਰੀਆਂ ਮੌਜੂਦ ਸਨ ਤੇ ਇਸ ਬੱਸ ਦੇ ਇਸ ਤਰੀਕੇ ਦੇ ਨਾਲ ਬੇਕਾਬੂ ਹੋਣ ਦੇ ਨਾਲ ਕਈ ਸਵਾਰੀਆਂ ਦੀ ਜਾਨ ਵੀ ਮੁੱਠੀ ਦੇ ਵਿੱਚ ਆ ਗਈ। ਤੇ ਤਸਵੀਰਾਂ ਹਿਮਾਚਲ ਦੇ ਊਨਾ ਦੀਆਂ ਨੇ, ਜਿੱਥੇ ਇੱਕ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਸੜਕ ਤੇ ਹੀ ਪੁੱਠੀ ਸਿੱਧੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਉਹ ਤਾਂ ਸਮਾਂ ਰਹਿੰਦਿਆਂ ਬੱਸ ਨੂੰ ਕਾਬੂ ਕਰ ਲਿਆ ਗਿਆ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਲੋਕਾਂ ਦੀ ਜਾਨ ਖਤਰੇ ਦੇ ਵਿੱਚ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਇੰਜ ਲੱਗਦਾ ਹੈ ਕਿ ਹੁਣੇ ਪਲਟੀ ਤੇ ਹੁਣੇ ਪਲਟੀ, ਪਰ ਗਨੀਮਤ ਰਹੀ ਹੈ ਕਿ ਵੱਡੇ ਨੁਕਸਾਨ ਤੋਂ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ। ਸਮਾਂ ਰਹਿੰਦਿਆਂ ਬੱਸ ਕੰਟਰੋਲ ਹੋ ਗਈ, ਨਹੀਂ ਤਾਂ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ। ਸੜਕ ਦੇ ਉੱਤੇ ਬੇਕਾਬੂ ਹੋਈ ਇਹ ਬੱਸ, ਜਿਸ ਦੇ ਵਿੱਚ ਕਈ ਸਵਾਰੀਆਂ ਮੌਜੂਦ ਸਨ ਤੇ ਇਸ ਬੱਸ ਦੇ ਇਸ ਤਰੀਕੇ ਦੇ ਨਾਲ ਬੇਕਾਬੂ ਹੋਣ ਦੇ ਨਾਲ ਕਈ ਸਵਾਰੀਆਂ ਦੀ ਜਾਨ ਵੀ ਮੁੱਠੀ ਦੇ ਵਿੱਚ ਆ ਗਈ। ਤੇ ਤਸਵੀਰਾਂ ਹਿਮਾਚਲ ਦੇ ਊਨਾ ਦੀਆਂ ਨੇ, ਜਿੱਥੇ ਇੱਕ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਸੜਕ ਤੇ ਹੀ ਪੁੱਠੀ ਸਿੱਧੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਉਹ ਤਾਂ ਸਮਾਂ ਰਹਿੰਦਿਆਂ ਬੱਸ ਨੂੰ ਕਾਬੂ ਕਰ ਲਿਆ ਗਿਆ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਲੋਕਾਂ ਦੀ ਜਾਨ ਖਤਰੇ ਦੇ ਵਿੱਚ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਇੰਜ ਲੱਗਦਾ ਹੈ ਕਿ ਹੁਣੇ ਪਲਟੀ ਤੇ ਹੁਣੇ ਪਲਟੀ, ਪਰ ਗਨੀਮਤ ਰਹੀ ਹੈ ਕਿ ਵੱਡੇ ਨੁਕਸਾਨ ਤੋਂ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ। ਸਮਾਂ ਰਹਿੰਦਿਆਂ ਬੱਸ ਕੰਟਰੋਲ ਹੋ ਗਈ, ਨਹੀਂ ਤਾਂ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ। ਸੜਕ ਦੇ ਉੱਤੇ ਬੇਕਾਬੂ ਹੋਈ ਇਹ ਬੱਸ, ਜਿਸ ਦੇ ਵਿੱਚ ਕਈ ਸਵਾਰੀਆਂ ਮੌਜੂਦ ਸਨ ਤੇ ਇਸ ਬੱਸ ਦੇ ਇਸ ਤਰੀਕੇ ਦੇ ਨਾਲ ਬੇਕਾਬੂ ਹੋਣ ਦੇ ਨਾਲ ਕਈ ਸਵਾਰੀਆਂ ਦੀ ਜਾਨ ਵੀ ਮੁੱਠੀ ਦੇ ਵਿੱਚ ਆ ਗਈ। ਤੇ ਤਸਵੀਰਾਂ ਹਿਮਾਚਲ ਦੇ ਊਨਾ ਦੀਆਂ ਨੇ, ਜਿੱਥੇ ਇੱਕ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਸੜਕ ਤੇ ਹੀ ਪੁੱਠੀ ਸਿੱਧੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਉਹ ਤਾਂ ਸਮਾਂ ਰਹਿੰਦਿਆਂ ਬੱਸ ਨੂੰ ਕਾਬੂ ਕਰ ਲਿਆ ਗਿਆ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਲੋਕਾਂ ਦੀ ਜਾਨ ਖਤਰੇ ਦੇ ਵਿੱਚ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਇੰਜ ਲੱਗਦਾ ਹੈ ਕਿ ਹੁਣੇ ਪਲਟੀ ਤੇ ਹੁਣੇ ਪਲਟੀ, ਪਰ ਗਨੀਮਤ ਰਹੀ ਹੈ ਕਿ ਵੱਡੇ ਨੁਕਸਾਨ ਤੋਂ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ। ਸਮਾਂ ਰਹਿੰਦਿਆਂ ਬੱਸ ਕੰਟਰੋਲ ਹੋ ਗਈ, ਨਹੀਂ ਤਾਂ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ।
ਸੜਕ ਦੇ ਉੱਤੇ ਬੇਕਾਬੂ ਹੋਈ ਇਹ ਬੱਸ, ਜਿਸ ਦੇ ਵਿੱਚ ਕਈ ਸਵਾਰੀਆਂ ਮੌਜੂਦ ਸਨ ਤੇ ਇਸ ਬੱਸ ਦੇ ਇਸ ਤਰੀਕੇ ਦੇ ਨਾਲ ਬੇਕਾਬੂ ਹੋਣ ਦੇ ਨਾਲ ਕਈ ਸਵਾਰੀਆਂ ਦੀ ਜਾਨ ਵੀ ਮੁੱਠੀ ਦੇ ਵਿੱਚ ਆ ਗਈ। ਤੇ ਤਸਵੀਰਾਂ ਹਿਮਾਚਲ ਦੇ ਊਨਾ ਦੀਆਂ ਨੇ, ਜਿੱਥੇ ਇੱਕ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਸੜਕ ਤੇ ਹੀ ਪੁੱਠੀ ਸਿੱਧੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਉਹ ਤਾਂ ਸਮਾਂ ਰਹਿੰਦਿਆਂ ਬੱਸ ਨੂੰ ਕਾਬੂ ਕਰ ਲਿਆ ਗਿਆ, ਨਹੀਂ ਤਾਂ ਇੱਥੇ ਕੋਈ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ, ਲੋਕਾਂ ਦੀ ਜਾਨ ਖਤਰੇ ਦੇ ਵਿੱਚ ਸੀ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੱਸ ਜਿਹੜੀ ਹੈ ਬੇਕਾਬੂ ਹੋ ਜਾਂਦੀ ਹੈ ਤੇ ਇੰਜ ਲੱਗਦਾ ਹੈ ਕਿ ਹੁਣੇ ਪਲਟੀ ਤੇ ਹੁਣੇ ਪਲਟੀ, ਪਰ ਗਨੀਮਤ ਰਹੀ ਹੈ ਕਿ ਵੱਡੇ ਨੁਕਸਾਨ ਤੋਂ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ। ਸਮਾਂ ਰਹਿੰਦਿਆਂ ਬੱਸ ਕੰਟਰੋਲ ਹੋ ਗਈ, ਨਹੀਂ ਤਾਂ ਕੋਈ ਵੀ ਵੱਡਾ ਭਾਣਾ ਵਾਪਰ ਜਾਣਾ ਸੀ।
ਆਓ।